ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਮੇਰੇ ਬੜੇ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਸ੍ਰੀ ਦਮਦਮਾ ਸਾਹਿਬ, ਅੱਜ ਕਿਰਪਾ ਕੀਤੀ ਅਸੀਸਾਂ ਦੇਣ ਵਾਸਤੇ ਬਾਬਾ ਦੀਪ ਸਿੰਘ ਚੈਰੀਟੇਬਲ ਟਰੱਸਟ, ਰਾਮ ਤੀਰਥ ਰੋਡ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਔਰ ਜੋ ਸੇਵਾਵਾਂ ਬਾਪੂ ਜੀ ਦਾਸਾਂ ਕੋਲੋਂ ਲੈ ਰਹੇ ਨੇ, ਉਹਨਾਂ ਸੇਵਾਵਾਂ ਦਾ ਜੋ ਉਹਨਾਂ ਨੇ ਇੱਕ ਪਿਆਰ ਭਰਿਆ ਅਸੀਸ ਰੂਪੀ ਹੁੰਗਾਰਾ ਵੀ ਦਿੱਤਾ ਔਰ ਇੱਕ ਇੱਕ ਸੇਵਾ ਨੂੰ ਆਪ ਆ ਕੇ ਵੇਖਿਆ ਵੀ। ਇੰਨੇ ਰੁਝੇਵੇਂ ਹੋਣ ਦੇ ਬਾਵਜੂਦ ਵੀ ਸਿੰਘ ਸਾਹਿਬ ਜੀ ਨੇ ਆ ਕੇ ਇੱਥੇ ਅਸੀਸਾਂ ਦਿੱਤੀਆਂ। ਮੈਂ ਤਹਿ ਦਿਲ ਤੋਂ ਸਿੰਘ ਸਾਹਿਬ ਜੀ ਦਾ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਇਸ ਵੇਲੇ ਮੀਡੀਆ ਇੰਚਾਰਜ ਨੇ, ਮੀਡੀਆ ਸਾਰਾ ਦੇਖ ਰਹੇ ਨੇ, ਬਬਲੂ ਜੀ, ਹੋਰ ਜਿਹੜੇ ਜਗਬਾਣੀ ਤੋਂ ਆਏ ਜਾਂ ਜਿਹੜੇ ਵੀ ਸਾਰੇ ਤੁਹਾਡੇ ਜੋ ਗੁਰਮੁਖਾਂ ਦਾ ਮੈਂ ਅੰਦਰੋਂ ਧੰਨਵਾਦ ਕਰਦਾ ਜੋ ਤੁਸੀਂ ਆ ਕੇ ਸਾਰੀ ਇਹ ਕਵਰੇਜ ਕਰ ਰਹੇ ਹੋ। ਤੁਸੀਂ ਵੀ ਖੁਸ਼ ਰਹੋ, ਤੰਦਰੁਸਤ ਰਹੋ। ਬਾਕੀ ਇਹ ਜਿਹੜੀ ਸਾਰੀ ਟੀਮ ਹੈ, ਇਹਨਾਂ ਦੀ ਵੀ ਤੁਸੀਂ ਸਾਰੇ ਅਰਦਾਸ ਕਰਿਓ, ਕਿਉਂਕਿ ਜਿਵੇਂ ਸਰੀਰ ਹੈ, ਸਰੀਰ ਦਾ ਇੱਕ ਇੱਕ ਅੰਗ ਆਪਣੀ ਆਪਣੀ ਅਹਿਮੀਅਤ ਰੱਖਦਾ ਹੈ, ਇਸੇ ਤਰ੍ਹਾਂ ਜੋ ਇਹ ਟਰੱਸਟ ਚੱਲ ਰਿਹਾ, ਇਹ ਸਾਰੇ ਇਹ ਟਰੱਸਟ ਦੇ ਅੰਗ ਨੇ ਔਰ ਹਰੇਕ ਕੋਲੋਂ ਬਾਪੂ ਜੀ ਨਿਮਰਤਾ ਦੇ ਵਿੱਚ ਸੇਵਾਵਾਂ ਲੈਂਦੇ ਰਹਿਣ, ਇਹ ਤੁਸੀਂ ਅਰਦਾਸ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸੰਸਾਰ ਦੇ ਉੱਤੇ ਮਹਾਨ ਫਲਸਫਾ ਪ੍ਰਕਾਸ਼ਮਾਨ ਹੋਇਆ ਤੇ ਉਹਦੀ ਰੌਸ਼ਨੀ ਦੇ ਵਿੱਚ ਸਿੱਖ ਨੂੰ ਇਹੋ ਸਿੱਖਿਆ ਕਿ ਮਨੁੱਖ ਦੀ ਸੇਵਾ ਕਰਨੀ, ਬਿਨਾਂ ਰੰਗ, ਨਸਲ, ਭੇਦਭਾਵ ਕੀਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਿਖਾਇਆ। ਔਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਇਸ ਫਲਸਫੇ ਦੀ ਰੌਸ਼ਨੀ ਦੇ ਵਿੱਚ ਹੀ ਗੁਰੂ ਘਰ ਦੇ ਮਹਾਨ ਕੀਰਤਨੀ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜਿੱਥੇ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਕੀਰਤਨ ਕਥਾ ਦੁਆਰਾ ਕਰਦੇ ਨੇ, ਉੱਥੇ ਕਈ ਪ੍ਰਕਾਰ ਦੀਆਂ ਸੇਵਾਵਾਂ ਵੀ ਨਿਭਾ ਰਹੇ ਨੇ, ਜਿਵੇਂ ਬੱਚਿਆਂ ਦਾ ਸਕੂਲ, ਹਸਪਤਾਲ, ਗੁਰਮਤਿ ਦੀ ਵਿੱਦਿਆ, ਗੁਰਮਤਿ ਸੰਗੀਤ ਦੀ ਵਿੱਦਿਆ। ਇਹੋ ਇਸ ਸਮੇਂ ਦੀ ਜ਼ਰੂਰਤ ਹੈ। ਗੁਰੂ ਨਾਨਕ ਸਾਹਿਬ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਦੇ ਇਹ ਜ਼ਰੀਏ ਨੇ, ਸਾਧਨ ਨੇ। ਸਸਤੀ ਵਿੱਦਿਆ, ਵਧੀਆ ਵਿੱਦਿਆ, ਸਸਤਾ ਤੇ ਵਧੀਆ ਇਲਾਜ ਤੇ ਗੁਰੂ ਨਾਨਕ ਸਾਹਿਬ ਦੇ ਮਤ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਵਧੀਆ ਜਿਹੜੇ ਨੇ ਉਪਰਾਲੇ ਨੇ ਔਰ ਵਧੀਆ ਸਾਧਨ ਨੇ। ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਇਹ ਕਾਰਜ ਕਰ ਰਹੇ ਨੇ। ਮੈਂ ਇਹਨਾਂ ਨੂੰ ਇਸ ਕਾਰਜਾਂ ਦੀ ਵਧਾਈ ਦਿੰਦਾ ਔਰ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਮਾਨਵਤਾ ਦੀ ਸੇਵਾ ਦੇ ਵਿੱਚ ਇਸੇ ਤਰ੍ਹਾਂ ਲੱਗੇ ਰਹਿਣ, ਗੁਰੂ ਨਾਨਕ ਸਾਹਿਬ ਦੇ ਘਰ ਦੀ ਸੇਵਾ ਇਸੇ ਤਰ੍ਹਾਂ ਕਰਦੇ ਰਹਿਣ ਔਰ ਵਾਹਿਗੁਰੂ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਖੁਸ਼ੀਆਂ ਖੇੜੇ, ਪਿਆਰ ਇਤਫਾਕ ਦੀ ਭਾਵਨਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।